ਭਾਈ ਮਰਦਾਨਾ ਜੀ ਆਵਾਜ਼ ਦੇ ਰਹੇ ਨੇ, ਪਿੰਡ ਦਾ ਚੌਧਰੀ ਹੈ ਜਿਹੜਾ ਬੜਾ ਅੱਤ ਦਾ ਦੁਖੀ ਹੈ, ਅੱਤ ਦਾ ਰੋਗੀ ਹੈ ਜਿਹੜਾ, ਕਿ ਜਿਹਤੋਂ ਨੱਕ ਬੁੱਲ ਘਰ ਦੇ ਕੱਢਣ ਲੱਗ ਗਏ ਵੀ ਰੱਬ ਇਹਨੂੰ ਚੱਕ ਲੇ ਤਾਂ ਚੰਗੀ ਗੱਲ ਹੈ। ਕਿਉਂਕਿ ਜਦੋਂ ਡਾਕਟਰ ਜਵਾਬ ਦੇ ਜਾਣ, ਜਦੋਂ ਡਾਕਟਰਾਂ ਦੇ ਹੱਥ ਖੜੇ ਹੋ ਜਾਣ, ਜਿੱਥੇ ਡਾਕਟਰਾਂ ਦਾ ਦਿਮਾਗ ਬਲੌਕ ਹੋ ਜੇ ਜਾ ਕੇ, ਗੁਰਮੁਖ ਪਿਆਰਿਓ, ਉੱਥੇ ਫਿਰ ਵਾਹਿਗੁਰੂ ਜੀ ਦੀ ਕਲਾ ਵਰਤਦੀ ਹੈ। ਸੱਚ ਜਾਣਿਓ, ਭਾਈ ਮਰਦਾਨਾ ਜਦੋਂ ਇਹਦੇ ਕੋਲੇ ਗਿਆ, ਜਾ ਕੇ ਹੋਕਾ ਦਿੱਤਾ ਤੇ ਆਵਾਜ਼ ਮਾਰੀ ਵੀ ਭਾਈ ਤੇਰਾ ਹਕੀਮ ਕਿੱਥੇ ਆ, ਤੇਰਾ ਵੈਦ ਕਿੱਥੇ ਆ? ਕਹਿੰਦੇ ਜੀ ਮੇਰਾ ਵੈਦ ਆ ਜਿਹੜਾ ਉਹ ਪਿੰਡ ਦੀ ਫਿਰਨੀ ਤੇ ਬੈਠਾ ਹੈ। ਹੁਣ ਪਿੰਡ ਦਾ ਚੌਧਰੀ ਸੀ ਜੀ, ਘਰ ਦੇ ਕਹਿੰਦੇ ਇਉਂ ਕਰ ਭਾਈ ਤੇਰੇ ਵੈਦ ਨੂੰ ਘਰੇ ਬੁਲਾ ਲਿਆ। ਹੁਣ ਮਰਦਾਨਾ ਵੀ ਸਮਝਦਾਰ ਸੀਗਾ, ਮਰਦਾਨਾ ਕਹਿੰਦਾ ਪਾਗਲ ਹੋਏ ਹੋ, ਮੇਰਾ ਵੈਦ ਐਡੀ ਦੂਰੋਂ ਚੱਲ ਕੇ ਤੁਹਾਡੀ ਪਿੰਡ ਦੀ ਫਿਰਨੀ ਤੱਕ ਪਹੁੰਚ ਗਿਆ, ਤੁਸੀਂ ਪਿੰਡ ਦੇ ਵਿੱਚੋਂ ਨਿਕਲ ਕੇ ਫਿਰਨੀ ਤੱਕ ਨਹੀਂ ਪਹੁੰਚ ਸਕਦੇ, ਤੁਹਾਨੂੰ ਆਪ ਖੁਦ ਚੱਲ ਕੇ ਜਾਣਾ ਪੈਣਾ। ਚਲੋ ਜੀ, ਹੁਣ ਇਹਦਾ ਮੰਜਾ ਚੁੱਕਿਆ ਚਾਰ ਭਾਈਆਂ ਨੇ, ਮੱਛਰਦਾਨੀ ਬਰੀਕ ਜਾਲੀ ਦੀ ਲੱਗੀ ਵੀ ਇਹਦੇ ਆਲੇ ਦੁਆਲੇ, ਕਿਉਂਕਿ ਮੱਖੀਆਂ ਭਿਣਕਦੀਆਂ ਨੇ, ਰੋਗੀ ਹੈ, ਕੋਹੜੀ ਹੈ। ਤੇ ਇਹਨੂੰ ਚੁੱਕ ਕੇ ਲੈ ਗਏ ਗੁਰੂ ਨਾਨਕ ਸਾਹਿਬ ਜੀ ਦੇ ਕੋਲ। ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ ਚੌਧਰੀ ਸਾਹਿਬ, ਇਹ ਤੇ ਰੋਗ ਤੇਰਾ ਮਿੰਟ ਦੇ ਵਿੱਚ ਖਤਮ ਹੋ ਜਾਏਗਾ, ਇਹ ਤੇ ਕੋਈ ਬਹੁਤਾ ਵੱਡਾ ਕੋਈ ਰੋਗ ਨਹੀਂ, ਪਰ ਆਪਾਂ ਨੂੰ ਇੱਕ ਬ੍ਰਹਮ ਗਿਆਨੀ ਚਾਹੀਦਾ। ਮੇਰਾ ਬਾਬਾ ਕਹਿੰਦਾ ਆਪਾਂ ਨੂੰ ਇੱਕ ਬ੍ਰਹਮ ਗਿਆਨੀ ਚਾਹੀਦਾ। ਹੁਣ ਗੁਰਮੁਖ ਪਿਆਰਿਓ ਹੁੱਬ ਕੇ ਬੋਲਿਆ, ਪਿੰਡ ਦਾ ਚੌਧਰੀ ਸੀਗਾ, ਕਹਿੰਦਾ ਲੈ ਤੁਸੀਂ ਇੱਕ ਬ੍ਰਹਮ ਗਿਆਨੀ ਦੀ ਗੱਲ ਕਰਦੇ ਹੋ, ਮੇਰਾ ਪਿੰਡ ਤੇ ਬ੍ਰਹਮ ਗਿਆਨੀ ਆਂਦਾ ਹੈ, ਘਰ ਘਰ ਬ੍ਰਹਮ ਗਿਆਨੀ ਬੈਠੇ ਨੇ, ਬੋਲੋ ਕਿੰਨੇ ਇਕੱਠੇ ਕਰਦੇ ਆ ਬ੍ਰਹਮ ਗਿਆਨੀ। ਮੇਰਾ ਬਾਬਾ ਨਾਨਕ ਕਹਿੰਦਾ ਚੌਧਰੀ ਜੀ ਆਪਾਂ ਨੂੰ ਬਹੁਤੇ ਬ੍ਰਹਮ ਗਿਆਨੀਆਂ ਦੀ ਲੋੜ ਨਹੀਂ, ਇੱਕੋ ਹੀ ਬ੍ਰਹਮ ਗਿਆਨੀ ਚਾਹੀਦਾ ਬਸ। ਨਾਲ ਨਾਲ ਮੇਰੇ ਬਾਬੇ ਦੀ ਬਾਣੀ ਵੀ ਪੜ੍ਹ ਲਓ, ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ, ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਬ੍ਰਹਮ ਗਿਆਨੀ ਕੋ ਖੋਜ ਹੈ ਮਹੇਸ਼ਵਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕੋਈ ਲਿਬਾਸ ਦਾ ਨਾਂ ਬ੍ਰਹਮ ਗਿਆਨੀ ਨਹੀਂ, ਕੋਈ ਪਹਿਰਾਵੇ ਦਾ ਨਾਂ ਬ੍ਰਹਮ ਗਿਆਨੀ ਨਹੀਂ, ਕੋਈ ਲਿਬਾਸ ਦਾ ਨਾਂ ਸੰਤ ਨਹੀਂ, ਅਵਸਥਾ ਦਾ ਨਾਂ ਸੰਤ ਹੈ। ਸੰਤ ਕੋਈ ਵੀ ਹੋ ਸਕਦਾ ਹੈ, ਕਿਹੜੇ ਮਰਜ਼ੀ ਧਰਮ 'ਚ ਹੋ ਸਕਦਾ, ਕਿਹੜੀ ਮਰਜ਼ੀ ਜਾਤੀ ਦੇ ਵਿੱਚੋਂ ਹੋ ਸਕਦਾ। ਕੋਈ ਜ਼ਰੂਰੀ ਨਹੀਂ ਵੀ ਉੱਚ ਜਾਤੀ ਦੇ ਵਿੱਚੋਂ ਹੀ ਸੰਤ ਪੈਦਾ ਹੋਏਗਾ। ਸੰਤ ਦੇ ਕੋਈ ਪੂਛ ਨਹੀਂ ਲੱਗੀ ਹੁੰਦੀ।
ਸੰਤ ਅਵਸਥਾ ਦਾ ਨਾਂ ਹੈ। ਸੰਤ ਘਾਹ ਖੋਤਣ ਵਾਲਾ ਵੀ ਹੋ ਸਕਦਾ ਹੈ। ਸੰਤ ਗੁਰਮੁਖ ਪਿਆਰਿਓ ਪੋਹ ਮਾਘ ਦੀਆਂ ਰਾਤਾਂ ਨੂੰ ਪਾਣੀ ਲਾਉਣ ਵਾਲਾ ਵੀ ਹੋ ਸਕਦਾ ਹੈ। ਸੰਤ ਭਾਦੋ ਦੀਆਂ ਧੁੱਪਾਂ ਦੇ ਵਿੱਚ ਬੋਲੋ ਆਪਣਾ ਚੰਮ, ਆਪਣੀ ਸਕਿਨ ਸਾੜਨ ਵਾਲਾ ਵੀ ਹੋ ਸਕਦਾ ਹੈ। ਜ਼ਰੂਰੀ ਨਹੀਂ ਸੰਤ ਗੁਰਮੁਖ ਪਿਆਰਿਓ ਉਹ ਵੀ ਹੋ ਸਕਦਾ ਹੈ ਕਿ ਜਿਹੜਾ ਸਮਾਜ ਦੀਆਂ ਬੁਰਾਈਆਂ ਦੇ ਵਿਰੁੱਧ ਬੋਲਦਾ ਹੈ। ਲਿਬਾਸ ਦਾ ਨਾਂ ਸੰਤ ਨਹੀਂ ਹੈ। ਮੇਰਾ ਬਾਬਾ ਕਹਿੰਦਾ ਮੈਨੂੰ ਇੱਕ ਬ੍ਰਹਮ ਗਿਆਨੀ ਚਾਹੀਦਾ ਹੈ ਵੀ ਤੇਰਾ ਰੋਗ ਟੁੱਟ ਜੇਗਾ, ਇਹ ਦੁੱਖ ਦੂਰ ਹੋ ਜਾਏਗਾ ਤੇਰਾ। ਹੁਣ ਹੁੱਬ ਕੇ ਬੋਲਿਆ ਜੀ ਬ੍ਰਹਮ ਗਿਆਨੀਆਂ ਦਾ ਮੇਰਾ ਪਿੰਡ ਹੈ, ਕਿ ਬੋਲੋ ਕਿੰਨੇ ਬ੍ਰਹਮ ਗਿਆਨੀ ਇਕੱਠੇ ਕਰਦੇ ਆ। ਤੇ ਗੁਰਮੁਖ ਪਿਆਰਿਓ ਮੇਰਾ ਬਾਬਾ ਕਹਿੰਦਾ ਭਾਈ ਮੈਨੂੰ ਤਾਂ ਇੱਕੋ ਹੀ ਬ੍ਰਹਮ ਗਿਆਨੀ ਚਾਹੀਦਾ, ਬਸ ਇੱਕੋ ਹੀ ਬ੍ਰਹਮ ਗਿਆਨੀ ਲਿਆ ਦੇ। ਹੁਣ ਗੁਰਮੁਖ ਪਿਆਰਿਓ ਜਾ ਕੇ ਹੁਣ ਫੇਰ ਮਰਦਾਨੇ ਨੂੰ ਹੁਕਮ ਕੀਤਾ ਮੇਰੇ ਬਾਬੇ ਨੇ, ਕਹਿੰਦੇ ਜਾ ਫਿਰ ਮਰਦਾਨੇ ਆ, ਸੰਭਾਲ ਡਿਊਟੀ ਆਪਣੀ, ਪਿੰਡ ਦੇ ਵਿੱਚ ਜਾ ਕੇ ਹੋਕਾ ਦੇ ਦੇ ਵੀ ਭਾਈ ਇਉਂ ਕਰਕੇ ਚੌਧਰੀ ਸਾਹਿਬ ਦਾ ਦੁੱਖ ਕੱਟਣਾ ਹੈ, ਦੁੱਖ ਦੂਰ ਕਰਨਾ ਹੈ ਤੇ ਇੱਕ ਬ੍ਰਹਮ ਗਿਆਨੀ ਚਾਹੀਦਾ ਤੇ ਉਹਦੀ ਬੋਲੋ ਬਲੀ ਦੇਣੀ ਆ, ਉਹਦੀ ਉਹਦੀ ਬਲੀ ਦੇਵਾਂਗੇ ਤੇ ਉਹ ਮਰ ਜਾਏਗਾ, ਉਹ ਖਤਮ ਹੋ ਜਾਏਗਾ ਤੇ ਚੌਧਰੀ ਦਾ ਦੁੱਖ ਕੱਟਿਆ ਜਾਣਾ। ਲਓ ਜੀ ਹੁਣ ਸੂਤਰ ਵਿੱਚ ਹੀ ਹੁੰਦੇ ਨੇ, ਆਪਾਂ ਆਪ ਸੁਣਦੇ ਨੇ ਮੀਡੀਆ ਤੋਂ ਵੀ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਸੂਤਰ ਵਿੱਚ ਹੀ ਹੁੰਦੇ ਨੇ। ਹੁਣ ਦੱਸ ਦਿੱਤਾ ਜਾ ਕੇ ਪਿੰਡ ਦੇ ਵਿੱਚ ਗੱਲ ਫੈਲ ਗਈ ਵੀ ਇਉਂ ਕਰਕੇ ਵੀ ਜਿਹੜਾ ਇੱਕ ਬਾਬਾ ਆ ਨਾ ਪਿੰਡ ਦੀ ਫਿਰਨੀ ਤੇ ਬੈਠਾ ਹੈ, ਵੀ ਉਹ ਚੌਧਰੀ ਦਾ ਦੁੱਖ ਕੱਟਣ ਵਾਸਤੇ ਇੱਕ ਬ੍ਰਹਮ ਗਿਆਨੀ ਮੰਗਦਾ ਹੈ ਤੇ ਉਹ ਬਲੀ ਦੇਗਾ, ਵੀ ਆਪਣੇ ਵਾਲਿਆਂ ਨੂੰ ਕਹਿ ਦੋ ਵੀ ਲੁਕ ਜਾਓ, ਉਰਾਂ ਪਰਾਂ ਟਲ ਜਾਓ, ਵਧੀਆ ਰਹੋਗੇ। ਤੇ ਗੁਰਮੁਖ ਪਿਆਰਿਓ ਮਰਦਾਨੇ ਨੇ ਜਾ ਕੇ ਹੋਕਾ ਦਿੱਤਾ ਵੀ ਭਾਈ ਇੱਕ ਬ੍ਰਹਮ ਗਿਆਨੀ ਚਾਹੀਦਾ ਹੈ, ਜਿਹੜਾ ਬ੍ਰਹਮ ਗਿਆਨੀ ਦਾ ਨਾਂ ਲਿਆ ਕਰੇ ਜਦੋਂ ਭਾਈ ਮਰਦਾਨਾ ਜੀ ਜਾ ਕੇ ਬ੍ਰਹਮ ਗਿਆਨੀ ਬੋਲੋ ਘਰੇ ਨਾ ਮਿਲਿਆ ਕਰੇ। ਜਿਹੜੇ ਘਰ ਦਾ ਬੂਹਾ ਖੜਾ ਖੜਕਾਇਆ ਕਰੇ ਭਾਈ ਮਰਦਾਨਾ ਜੀ ਵੀ ਤੁਹਾਡੇ ਵਾਲੇ ਬ੍ਰਹਮ ਗਿਆਨੀ ਘਰੇ ਨੇ ਜੀ? ਨਾ ਜੀ, ਸਾਡੇ ਤੇ ਕੋਈ ਬ੍ਰਹਮ ਗਿਆਨੀ ਹੀ ਨਹੀਂ ਹੈ। ਬ੍ਰਹਮ ਗਿਆਨੀ ਵਿਚਾਰੇ ਗਦੈਲਿਆਂ ਦੀਆਂ ਤਹਿਆਂ ਦੇ ਵਿੱਚ ਲੁਕਦੇ ਫਿਰਦੇ ਨੇ, ਬ੍ਰਹਮ ਗਿਆਨੀ ਵਿਚਾਰੇ ਸੰਦੂਖਾਂ ਦੀਆਂ ਓਹਲੇ ਖੱਲਾਂ ਦੇ ਵਿੱਚ ਵੜਦੇ ਫਿਰਦੇ ਨੇ, ਬ੍ਰਹਮ ਗਿਆਨੀ ਵਿਚਾਰੇ ਆਪਣੀ ਟਿੰਡ ਫੋੜੀ ਲੁਕੋ ਦਿੱਤੀ, ਸਾਰਾ ਕੁਝ ਚੱਕ ਕੇ ਧਰ ਦਿੱਤਾ ਵੀ ਨਾ ਬ੍ਰਹਮ ਗਿਆਨੀ ਕੋਈ ਨਹੀਂ। ਕਿਉਂਕਿ ਜਿੱਥੇ ਮੌਤ ਹੋਵੇ ਨਾ, ਮੌਤ ਦਿਸਦੀ ਹੋਵੇ, ਉੱਥੇ ਬਿਰਲੇ ਖੜਦੇ ਹੁੰਦੇ ਨੇ, ਉੱਥੇ ਬਿਰਲੇ ਖੜਦੇ ਹੁੰਦੇ ਨੇ। ਹਾਰ ਕੇ ਹੋਇਆ ਕਿ ਹੱਕ ਕੇ ਥੱਕ ਕੇ ਅੱਕ ਕੇ ਭਾਈ ਮਰਦਾਨਾ ਵਾਪਸ ਆ ਗਿਆ। ਕਹਿੰਦਾ ਬਾਬਾ, ਗੁਰੂ ਨਾਨਕ ਸਾਹਿਬ ਕਹਿੰਦੇ ਕੀ ਗੱਲ? ਇਹ ਕਹਿੰਦਾ ਯਾਰ ਵੀ ਇੱਥੇ ਮੇਰਾ ਪਿੰਡ ਬ੍ਰਹਮ ਗਿਆਨੀਆਂ ਦਾ ਹੈ ਤੇ ਬ੍ਰਹਮ ਗਿਆਨੀ ਤਾਂ ਮਿਲਿਆ ਹੀ ਇੱਕ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿਉਂ ਚੌਧਰੀ ਸਾਹਿਬ, ਤੁਸੀਂ ਤੇ ਕਹਿੰਦੇ ਸੀ ਮੇਰਾ ਪਿੰਡ ਬ੍ਰਹਮ ਗਿਆਨੀਆਂ ਦਾ ਹੈ, ਇੱਕ ਬ੍ਰਹਮ ਗਿਆਨੀ ਨਹੀਂ ਮਿਲਿਆ ਤੇਰੇ ਪਿੰਡ ਦੇ ਵਿੱਚੋਂ।
ਗੁਰਮੁਖੋ, ਸੰਸਾਰ ਸੰਸਾਰ ਹੋਇਆ, ਸ਼ਰਮ ਸਾਰ ਹੋ ਗਿਆ, ਨੀਵੀਂ ਪਾਉਣੀ ਪਈ।
ਗੁਰਮੁਖੋ, ਸੰਸਾਰ ਸੰਸਾਰ ਹੋਇਆ, ਸ਼ਰਮ ਸਾਰ ਹੋ ਗਿਆ, ਨੀਵੀਂ ਪਾਉਣੀ ਪਈ।
ਮੇਰਾ ਬਾਬਾ ਨਾਨਕ ਕਹਿੰਦੇ ਡੁਪਲੀਕੇਟ ਨੇ ਤੇਰੇ ਵਾਲੇ, ਤੇਰੇ ਵਾਲੇ ਬੋਲੋ ਡੁਪਲੀਕੇਟ ਨੇ।
ਮੇਰਾ ਬਾਬਾ ਨਾਨਕ ਕਹਿੰਦੇ ਡੁਪਲੀਕੇਟ ਨੇ ਤੇਰੇ ਵਾਲੇ, ਤੇਰੇ ਵਾਲੇ ਬੋਲੋ ਡੁਪਲੀਕੇਟ ਨੇ।
ਭੇਖ ਦਿਖਾਵੈ ਜਗਤ ਕੋ ਲੋਗਨ ਕੋ।
ਦਿਖਾਵੈ ਜਗਤ ਕੋ ਲੋਗਨ ਕੋ।
ਆ ਬਚਿੱਤਰ ਨਾਟਕ ਹੈ ਜੀ, ਬਚਿੱਤਰ ਨਾਟਕ ਦੇ ਵਿੱਚ ਮੇਰੇ ਸਾਹਿਬ ਜੀ ਕਹਿੰਦੇ
ਚਿੱਤਰ ਨਾਟਕ ਹੈ ਜੀ, ਚਿੱਤਰ ਨਾਟਕ ਮੇਰੇ ਸਾਹਿਬ ਜੀ ਕਹਿੰਦੇ
ਭੇਖ ਦਿਖਾਵੈ ਲੋਗਨ ਕੋ
ਭੇਖ ਦਿਖਾਵੈ ਲੋਗਨ ਕੋ
ਜਗਤ ਕੋ, ਲੋਗਨ ਕੋ ਵਸ ਕੀ, ਲੋਕਾਂ ਨੂੰ ਵਸ ਵਿੱਚ ਕਰਨ ਵਾਸਤੇ ਭੇਖ ਦਿਖਾਉਂਦੇ ਨੇ।
ਲੋਗਨ ਕੋ ਬਸ ਕੀ, ਲੋਕਾਂ ਨੂੰ ਵਸ ਵਿੱਚ ਕਰਨ ਵਾਸਤੇ ਭੇਖ ਦਿਖਾਉਂਦੇ।
ਮੇਰੇ ਸਾਹਿਬ ਜੀ ਕਹਿੰਦੇ ਭੇਖ ਦਿਖਾਵੈ ਸੱਚ ਨਾ ਕਮਾਵੈ, ਕਹੇ ਤੋ ਮਹਿਲੀ ਨਿਕਟ ਨ ਆਵੈ।
ਮੇਰੇ ਸਾਹਿਬ ਜੀ ਕਹਿੰਦੇ ਭੇਖ ਦਿਖਾਵੈ ਸੱਚ ਨਾ ਕਮਾਵੈ, ਕਹੇ ਤੋ ਮਹਿਲੀ ਨਿਕਟ ਨ ਆਵੈ।
ਭੇਖ ਦਿਖਾਵਾ ਕੇਵਲ ਇਹਨਾਂ ਦੇ ਪੱਲੇ ਹੈ ਚੌਧਰੀ, ਆ ਤੇਰੇ ਵਾਲੇ ਜਿਹੜੇ ਬ੍ਰਹਮ ਗਿਆਨੀ ਨੇ।
ਭੇਖ ਦਿਖਾਵਾ ਕੇਵਲ ਇਹਨਾਂ ਦੇ ਪੱਲੇ ਹੈ ਚੌਧਰੀ, ਤੇਰੇ ਵਾਲੇ ਜਿਹੜੇ ਬ੍ਰਹਮ ਗਿਆਨੀ।
ਹਿਰਦੈ ਜਿਨ ਕੈ ਕਪਟ ਵਸੈ ਬਾਹਰੋਂ ਸੰਤ ਕਹਾਏ।
ਹਿਰਦੈ ਜਿਨ ਕੈ ਕਪਟ ਵਸੈ ਬਾਹਰੋਂ ਸੰਤ ਕਹਾਏ।
ਗੁਰਬਾਣੀ ਦਾ ਬਚਨ ਹੈ ਜੀ, ਪਹਿਰਾਵਾ ਲਿਬਾਸ ਕੇਵਲ ਬਣਾਇਆ ਵਾ, ਅੰਦਰ ਕਪਟ, ਅੰਦਰ ਧੋਖੇ ਦੇ ਨਾਲ, ਈਰਖਾ ਦੇ ਨਾਲ, ਨਫ਼ਰਤ ਦੇ ਨਾਲ ਭਰਿਆ ਵਾ, ਲੋਕਾਂ ਨੂੰ ਠੱਗਣ ਵਾਸਤੇ, ਲੋਕਾਂ ਨੂੰ ਲੁੱਟਣ ਵਾਸਤੇ, ਪਰ ਰੱਬ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ।
ਗੁਰਬਾਣੀ ਦਾ ਬਚਨ ਹੈ ਜੀ, ਪਹਿਰਾਵਾ ਲਿਬਾਸ ਕੇਵਲ ਬਣਾਇਆ ਵਾ, ਅੰਦਰ ਕਪਟ, ਅੰਦਰ ਧੋਖੇ ਦੇ ਨਾਲ, ਈਰਖਾ ਦੇ ਨਾਲ, ਨਫ਼ਰਤ ਦੇ ਨਾਲ ਭਰਿਆ ਹੋਇਆ, ਲੋਕਾਂ ਨੂੰ ਠੱਗਣ ਵਾਸਤੇ, ਲੋਕਾਂ ਨੂੰ ਲੁੱਟਣ ਵਾਸਤੇ, ਪਰ ਰੱਬ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ।
ਚਲੋ
ਚਲੋ
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਾਂ ਬ੍ਰਹਮ ਗਿਆਨੀ ਹੈਗਾ ਇੱਕ, ਤੁਹਾਡੇ ਪਿੰਡ ਦੇ ਵਿੱਚ ਹੀ ਹੈ, ਮੇਰੇ ਵਾਲਾ ਜਿਹੜਾ ਬ੍ਰਹਮ ਗਿਆਨੀ ਹੈ ਉਹਨੂੰ ਬੁਲਾਉਣਾ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਾਂ ਬ੍ਰਹਮ ਗਿਆਨੀ ਹੈਗਾ ਇੱਕ, ਤੁਹਾਡੇ ਪਿੰਡ ਦੇ ਵਿੱਚ ਹੀ ਹੈ, ਮੇਰੇ ਵਾਲਾ ਜਿਹੜਾ ਬ੍ਰਹਮ ਗਿਆਨੀ ਹੈ ਉਹਨੂੰ ਬੁਲਾਉਣਾ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਉਂ ਕਰ ਮਰਦਾਨਿਆ ਜਾ, ਫਲਾਨੀ ਜਗ੍ਹਾ ਪਿੰਡ ਦੀ ਫਿਰਨੀ ਤੇ ਮੇਰਾ ਸਿੱਖ ਰਹਿੰਦਾ ਹੈ, ਰੱਬ ਦੀ ਬੰਦਗੀ ਕਰਨ ਵਾਲਾ, ਖੁਦਾ ਦੀ ਬੰਦਗੀ ਕਰਨ ਵਾਲਾ, ਉਹਦੇ ਕੋਲੇ ਚਲਿਆ ਜਾ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਉਂ ਕਰ ਮਰਦਾਨਿਆ ਜਾ, ਫਲਾਨੀ ਜਗ੍ਹਾ ਪਿੰਡ ਦੀ ਫਿਰਨੀ ਤੇ ਮੇਰਾ ਸਿੱਖ ਰਹਿੰਦਾ ਹੈ, ਰੱਬ ਦੀ ਬੰਦਗੀ ਕਰਨ ਵਾਲਾ, ਖੁਦਾ ਦੀ ਬੰਦਗੀ ਕਰਨ ਵਾਲਾ, ਉਹਦੇ ਕੋਲੇ ਚਲਿਆ ਜਾ।
ਕਹਿੰਦੇ ਜੀ ਉਹ ਤੇ ਸਾਡੇ ਪਿੰਡ ਦੀਆਂ ਨਾਲੀਆਂ ਸਾਫ਼ ਕਰਦਾ, ਕਹਿੰਦੇ ਉਹ ਤੇ ਸਾਡੇ ਸਾਡੇ ਪਿੰਡ ਦਾ ਸਾਰਾ ਹੀ ਕੂੜਾ ਚੁੱਕਦਾ, ਉਹ ਬ੍ਰਹਮ ਗਿਆਨੀ ਕਿਵੇਂ ਹੋਇਆ?
ਕਹਿੰਦੇ ਜੀ ਉਹ ਤੇ ਸਾਡੇ ਪਿੰਡ ਦੀਆਂ ਨਾਲੀਆਂ ਸਾਫ਼ ਕਰਦਾ, ਕਹਿੰਦੇ ਉਹ ਤੇ ਸਾਡੇ ਸਾਡੇ ਪਿੰਡ ਦਾ ਸਾਰਾ ਹੀ ਕੂੜਾ ਚੁੱਕਦਾ, ਉਹ ਬ੍ਰਹਮ ਗਿਆਨੀ ਕਿਵੇਂ ਹੋਇਆ?
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਉਹਦੀ ਕਿਰਤ ਨੂੰ ਨਾ ਵੇਖ,
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਉਹਦੀ ਕਿਰਤ ਨੂੰ ਨਾ ਵੇਖ,
ਉਹਦੀ ਕਿਰਤ ਨੂੰ ਨਾ ਵੇਖ।
ਉਹਦੀ ਕਿਰਤ ਨੂੰ ਨਾ ਵੇਖ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੋ ਸਕਦੀ ਹੈ, ਕੰਮ ਨਹੀਂ ਕੋਈ ਮਾੜਾ ਹੁੰਦਾ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੋ ਸਕਦੀ ਹੈ, ਕੰਮ ਨਹੀਂ ਕੋਈ ਮਾੜਾ ਹੁੰਦਾ। ਪਿੰਡ ਦਾ ਚੌਧਰੀ ਹੁਣ ਨਫ਼ਰਤ ਮੰਨਦਾ ਜੀ, ਉਹ ਤਾਂ ਸਾਡੇ ਸਾਰੇ ਪਿੰਡ ਦਾ ਗੋਹਾ ਕੂੜਾ ਚੁੱਕਦਾ, ਉਹ ਤੇ ਸਾਡੇ ਪਿੰਡ ਦਾ ਸੂਦਰ ਹੈ ਮੰਨਿਆ ਪਰਵੰਨਿਆ, ਉਹ ਕਿਵੇਂ ਬ੍ਰਹਮ ਗਿਆਨੀ ਹੋ ਸਕਦਾ?
ਪਿੰਡ ਦਾ ਚੌਧਰੀ ਹੁਣ ਨਫ਼ਰਤ ਮੰਨਦਾ ਜੀ, ਉਹ ਤਾਂ ਸਾਡੇ ਸਾਰੇ ਪਿੰਡ ਦਾ ਗੋਹਾ ਕੂੜਾ ਚੁੱਕਦਾ, ਉਹ ਤੇ ਸਾਡੇ ਪਿੰਡ ਦਾ ਸੂਦਰ ਹੈ ਮੰਨਿਆ ਪਰਵੰਨਿਆ, ਉਹ ਕਿਵੇਂ ਬ੍ਰਹਮ ਗਿਆਨੀ ਹੋ ਸਕਦਾ?
ਗੁਰੂ ਨਾਨਕ ਸਾਹਿਬ ਕਹਿੰਦੇ ਬਸ ਆਪਣੀ ਮੱਤ, ਆਪਣੀ ਅਕਲ ਆਪਣੇ ਕੋਲੇ ਰੱਖ, ਹੁਣ ਮੈਨੂੰ ਮੇਰਾ ਕੰਮ ਕਰਨ ਦੇ।
ਗੁਰੂ ਨਾਨਕ ਸਾਹਿਬ ਕਹਿੰਦੇ ਬਸ ਆਪਣੀ ਮੱਤ, ਆਪਣੀ ਅਕਲ ਆਪਣੇ ਕੋਲੇ ਰੱਖ, ਹੁਣ ਮੈਨੂੰ ਮੇਰਾ ਕੰਮ ਕਰਨ ਦੇ।
ਗੁਰਮੁਖ ਪਿਆਰਿਓ, ਮਰਦਾਨੇ ਨੂੰ ਤੋਰਿਆ ਤੇ ਬੁਲਾਇਆ ਜੀ।
ਗੁਰਮੁਖ ਪਿਆਰਿਓ, ਮਰਦਾਨੇ ਨੂੰ ਤੋਰਿਆ ਤੇ ਬੁਲਾਇਆ ਜੀ।
ਕੱਚੇ ਜੇ ਘਰ ਦੇ ਵਿੱਚ, ਕੱਚੇ ਜੇ ਕੋਠੜੇ ਦੇ ਵਿੱਚ ਰਹਿੰਦਾ ਤੇ ਜਾ ਕੇ ਆਵਾਜ਼ ਦਿੱਤੀ ਵੀ ਭਾਈ ਸਿੱਖਾ, ਤੈਨੂੰ ਜਗਤ ਗੁਰੂ ਗੁਰੂ ਨਾਨਕ ਸਾਹਿਬ ਯਾਦ ਕਰਦੇ ਨੇ, ਆਖੋ ਸਤਨਾਮ।
ਕੱਚੇ ਜੇ ਘਰ ਦੇ ਵਿੱਚ, ਕੱਚੇ ਜੇ ਕੋਠੜੇ ਦੇ ਵਿੱਚ ਰਹਿੰਦਾ ਤੇ ਜਾ ਕੇ ਆਵਾਜ਼ ਦਿੱਤੀ ਵੀ ਭਾਈ ਸਿੱਖਾ, ਤੈਨੂੰ ਜਗਤ ਗੁਰੂ ਗੁਰੂ ਨਾਨਕ ਸਾਹਿਬ ਯਾਦ ਕਰਦੇ ਨੇ, ਆਖੋ ਸਤਨਾਮ।
ਜਦੋਂ ਕਿਹਾ ਤੈਨੂੰ ਬਾਬਾ ਯਾਦ ਕਰਦਾ, ਉਹ ਵੀ ਨਾਨਕ।
ਜਦੋਂ ਕਿਹਾ ਬਾਬਾ ਯਾਦ ਕਰਦਾ, ਉਹ ਵੀ ਨਾਨਕ।
ਲਓ ਜੀ, ਗਦਗਦ ਹੋ ਗਿਆ, ਅੱਖਾਂ ਦੇ ਵਿੱਚ ਹੰਝੂ ਆ ਗਏ। ਬਾਬਾ, ਮੈਂ ਤੇ ਤੈਨੂੰ ਰੋਜ਼ ਪੁਕਾਰਦਾ ਸੀ, ਰੋਜ਼ ਬੁਲਾਉਂਦਾ ਸੀ ਵੀ ਕਦ ਮੇਰੇ ਘਰ ਆਏਂਗਾ, ਕਦ ਮੈਨੂੰ ਦਰਸ਼ਨ ਦੇਂਗਾ।
ਬੁਲਾਉਂਦਾ ਸੀ
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਹਨਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚਿਹਰੇ। ਮੈਂ ਤੇ ਰੋਜ਼ ਲੋਚਦਾ ਸੀਗਾ, ਮੈਂ ਤੇ ਰੋਜ਼ ਤਰਸਦਾ ਸੀ, ਮੇਰੀ ਅੱਖੀਆਂ ਤਰਸਦੀਆਂ ਸੀਗੀਆਂ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਿਆਈ।
ਬਿਲਪ ਕਰੇ
ਮੇਰੀ ਹਾਲਤ ਇਦਾਂ ਹੋਈ ਸੀ। ਜਦੋਂ ਕਿਹਾ ਵੀ ਤੈਨੂੰ ਬਾਬੇ ਨਾਨਕ ਨੇ ਬੁਲਾਇਆ ਹੈ, ਸੱਚੀ ਝੱਟ ਭਾਈ ਮਰਦਾਨੇ ਦੇ ਨਾਲ ਤੁਰ ਪਿਆ। ਕਹਿੰਦਾ ਚੱਲ ਜੀ, ਮੇਰੇ ਬਾਬੇ ਨੇ ਮੈਨੂੰ ਬੁਲਾਇਆ ਹੈ, ਫਿਰ ਮੇਰੇ ਵਾਸਤੇ ਇਹ ਤੋਂ ਵੱਡੇ ਮਾੜੇ ਚੰਗੇ ਭਾਗ ਕੀ ਹੋ ਸਕਦੇ।
ਚੱਲ
ਗਿਆ ਜੀ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ।
ਗਿਆ ਜੀ
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਚੌਧਰੀ ਨੂੰ ਕਹਿੰਦੇ, ਓ ਚੌਧਰੀ, ਆ ਹੈ ਮੇਰਾ ਬ੍ਰਹਮ ਗਿਆਨੀ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕੋ ਏਕ ਬਖਾਣੀਐ।
ਬ੍ਰਹਮ ਗਿਆਨੀ, ਬ੍ਰਹਮ ਦੀਸੈ ਸੁਣੀਐ, ਏਕੋ ਏਕ
ਇਹ ਸਰੀਰ ਦਾ ਬ੍ਰਹਮ ਗਿਆਨੀ ਨਹੀਂ, ਇਹਦਾ ਮਨ, ਇਹਦੀ ਸੁਰਤ, ਇਹਦੀ ਆਤਮਾ ਬ੍ਰਹਮ ਦੇ ਵਿੱਚ ਸਮਾ ਗਈ। ਆਖੋ ਸਤਨਾਮ। ਬ੍ਰਹਮ ਦ੍ਰਿਸ਼ਟੀ ਬਣ ਗਈ ਨਾ। ਜਦ ਬ੍ਰਹਮ ਦ੍ਰਿਸ਼ਟੀ ਬਣ ਜੇਗੀ, ਉਦੋਂ ਫਿਰ ਅਵਸਥਾ ਕੀ ਬਣੇਗੀ? ਮੇਰੇ ਸਾਹਿਬ ਜੀ ਕਹਿੰਦੇ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਉਦੋਂ ਫਿਰ ਸਾਰੇ ਮਿੱਤਰ ਬਣ ਜਾਂਦੇ ਨੇ, ਜਿਵੇਂ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਆਈ ਜਾਂਦੇ ਨੇ ਤੇ ਸਿੱਖ ਨੂੰ ਵੀ ਪਾਣੀ ਪਿਆਈ ਜਾਂਦੇ ਨੇ। ਇਹ ਬ੍ਰਹਮ ਦ੍ਰਿਸ਼ਟੀ ਦੀ ਬਾਤ ਹੈ, ਕਰਾਮਾਤ ਹੈ ਗੁਰਮੁਖੋ। ਲਓ ਜੀ, ਮੇਰੇ ਬਾਬੇ ਨਾਨਕ ਨੇ ਹੁਣ ਬਲੀ ਤੇ ਕਿਹੜੀ ਦੇਣੀ ਸੀ? ਜੇ ਮੇਰਾ ਬਾਬਾ ਨਾਨਕ ਹੀ ਬਲੀਆਂ ਦੇਣ ਤੁਰ ਪਿਆ ਤੇ ਫਿਰ ਸਾਡਾ ਕੀ ਹਾਲ ਹੋਏਗਾ? ਮੇਰਾ ਬਾਬਾ ਨਾਨਕ ਬਲੀਆਂ ਬੁਲੀਆਂ ਤੇ ਯਕੀਨ ਨਹੀਂ ਰੱਖਦਾ। ਹਾਂ, ਉਹ ਬਲੀ ਮੰਗਦਾ ਹੈ। ਕਾਹਦੀ?
ਕਾਹਦੀ?
ਉਹ ਬਲੀ ਮੰਗਦਾ ਕਾਹਦੀ? ਮਨ ਦੀ ਬਲੀ ਮੰਗਦਾ ਹੈ। ਉਹ ਬਲੀ ਮੰਗਦਾ ਤੇਰੇ ਹੰਕਾਰ ਦੀ।
ਹੰਕਾਰ ਦੀ।
ਜੋ ਤਉ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਜਿਹੜਾ ਹੰਕਾਰ ਰੂਪੀ ਸਿਰ ਚੁੱਕੀ ਫਿਰਦਾ ਨਾ, ਮੇਰੇ ਵਰਗਾ ਹਾਈ ਦੁਨੀਆ ਦੇ ਵਿੱਚ ਕੋਈ ਨਹੀਂ, ਲਿਆ ਤੇਰਾ ਸਿਰ ਵੱਢਾਂ ਹੰਕਾਰ ਵਾਲਾ। ਮੇਰਾ ਬਾਬਾ ਹੰਕਾਰ ਰੂਪੀ ਸਿਰ ਵੱਢਦਾ ਹੈ, ਮਨ ਰੂਪੀ ਬਲੀ ਲੈਂਦਾ ਹੈ।
ਬਾਬਾ
ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਪਾਸ, ਕੇ ਕਾਮੀ, ਸੁਆਮੀ।
ਠੀਕ ਹੈ ਜੀ।
ਠੀਕ ਹੈ ਜੀ।
ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ।
ਗੁਰ ਕੋ। ਹੁਕਮ ਮੰਨਿਆ।
ਕਿੰਨੇ ਕੁ ਪ੍ਰਮਾਣ ਦੇਵਾਂ, ਕਿੰਨੀਆਂ ਕੁ ਉਦਾਹਰਨਾਂ ਦੇਵਾਂ ਗੁਰਬਾਣੀ ਦੇ ਵਿੱਚੋਂ। ਲਓ ਜੀ, ਗੁਰੂ ਨਾਨਕ ਸਾਹਿਬ ਜੀ ਨੇ ਇਹ ਤੇ ਕਿਰਪਾ ਕੀਤੀ ਚੌਧਰੀ ਤੇ।
ਚੌਧਰੀ ਤੇ।
ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਕੋਲੋਂ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਇਕੱਲੇ ਮਨ ਦੇ ਦੁੱਖ ਨਹੀਂ ਦੂਰ ਕਰਦੇ ਸਨ, ਉਹ ਸਰੀਰ ਦੇ ਕੋਹੜ, ਸਰੀਰ ਦੇ ਰੋਗ ਵੀ ਦੂਰ ਕਰਦੇ ਸਨ। ਮੇਰੇ ਬਾਬੇ ਨਾਨਕ ਨੇ ਇਹ ਤੇ ਦ੍ਰਿਸ਼ਟੀ ਪਾਈ ਹੈ ਜੀ, ਕਿਉਂਕਿ ਗੁਰੂ ਦੀ ਦ੍ਰਿਸ਼ਟੀ ਦੇ ਵਿੱਚ ਬੜੀ ਬਖਸ਼ਿਸ਼ ਹੈ। ਕਿਤੇ ਪੜ੍ਹਿਓ, ਮੇਰੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਵਿਦਾਰਿਓ। ਜਦੋਂ ਕਿਰਪਾ ਦ੍ਰਿਸ਼ਟੀ ਦੇ ਨਾਲ ਮੇਰੇ ਸਾਹਿਬ ਜੀ ਨੇ ਵੇਖਿਆ, ਸੱਚ ਜਾਣਿਓ ਇਹਦਾ ਦੁੱਖ ਕੱਟਣਾ ਘਟਣਾ ਸ਼ੁਰੂ ਹੋ ਗਿਆ। ਮੇਰੇ ਬਾਬੇ ਨੇ ਕਿਹਾ, ਮਰਦਾਨਿਆ ਚੱਲ ਫਿਰ ਇਹਦਾ ਆਪਾਂ ਇਲਾਜ ਕਰੀਏ। ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਸੇੜ ਲਾ ਫਿਰ ਰਬਾਬ। ਮਰਦਾਨੇ ਨੇ ਰਬਾਬ ਸੇੜੀ ਤੇ ਗੁਰਮੁਖ ਪਿਆਰਿਓ, ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ, ਮੇਰੇ ਬਾਬੇ ਨੇ ਬਾਣੀ ਗਾਉਣੀ ਸ਼ੁਰੂ ਕੀਤੀ ਹੈ। ਤੇ ਸੱਚ ਜਾਣਿਓ ਇਹਦੀ ਜਿਹੜੀਆਂ ਪੀੜਾਂ ਸੀ ਨਾ, ਇਹਦੀਆਂ ਪੀੜਾਂ, ਇਹਦੀਆਂ ਦਰਦਾਂ ਜਿਹੜੀਆਂ ਘਟਣੀਆਂ ਸ਼ੁਰੂ ਹੋ ਗਈਆਂ, ਆਰਾਮ ਮਿਲਣਾ ਸ਼ੁਰੂ ਹੋ ਗਿਆ ਇਹਨੂੰ। ਤੇ ਮੇਰੇ ਬਾਬੇ ਨੇ ਕੋਲੋਂ ਦਵਾਈ ਦਿੱਤੀ, ਕਹਿੰਦੇ ਆਹ ਲੈ, ਇਹ ਦਵਾਈ ਲਾਈ, ਰੱਬ ਦਾ ਨਾਮ ਲਈ, ਪਰਮੇਸ਼ਰ ਦਾ ਸ਼ੁਕਰ ਕਰੀ। ਅੱਜ ਕੁਛ ਹੋਰ, ਕੱਲ੍ਹ ਕੁਛ, ਹੌਲੀ ਹੌਲੀ ਗੁਰਮੁਖ ਪਿਆਰਿਓ ਦੁੱਖ ਘਟਦਾ ਗਿਆ, ਬਿਮਾਰੀ ਘਟਦੀ ਗਈ। ਇੱਕ ਦਿਨ ਉਹ ਐਸਾ ਆਇਆ ਕਿ ਇਹਦਾ ਸਰੀਰ ਨੌ ਵਰ ਨੌ ਹੋ ਗਿਆ। ਸਰੀਰ ਇਹਦਾ ਚੜ੍ਹਦੀ ਕਲਾ ਵਾਲੇ ਪਾਸੇ ਵਗ ਗਿਆ। ਜਿਹੜਾ ਮੰਜੇ 'ਚ ਪਿਆ ਸੀਗਾ, ਤੇ ਗੁਰਮੁਖ ਪਿਆਰਿਓ ਮਹੀਨੇ, ਦੋ ਮਹੀਨੇ, ਛੇ ਮਹੀਨੇ ਲੰਘੇ, ਇੰਨਾ ਤੰਦਰੁਸਤ ਹੋ ਗਿਆ। ਤੇ ਗੁਰਮੁਖ ਪਿਆਰਿਓ ਇਹ ਤੁਰਨ ਫਿਰਨ ਲੱਗਿਆ। ਮੇਰੇ ਬਾਬੇ ਨੇ ਉਪਦੇਸ਼ ਦਿੱਤਾ ਸੀ ਵੀ ਜਦ ਠੀਕ ਹੋ ਗਿਆ ਨਾ, ਆਪਣੇ ਨਗਰ ਦੇ ਵਿੱਚ ਧਰਮਸ਼ਾਲਾ ਖੁਲਵਾਈ, ਰੱਬ ਦੀ ਬੰਦਗੀ ਕਰੀ, ਰੱਬ ਦਾ ਸ਼ੁਕਰ ਕਰੀ। ਆਹ ਜਿਹੜੇ ਤੇਰੇ ਪਿੰਡ ਦੇ ਵਿੱਚ ਬ੍ਰਹਮ ਗਿਆਨੀ ਬੈਠੇ ਨੇ ਨਾ, ਇਹਨਾਂ ਦਾ ਖਹਿੜਾ ਛੱਡ ਦੇ, ਇਹਨਾਂ ਨੇ ਤੈਨੂੰ ਡੋਬ ਦੇਣਾ, ਇਹਨਾਂ ਨੂੰ ਤਾਰਨਾ ਨਹੀਂ ਹੈ, ਇਹਨਾਂ ਨੇ ਡੋਬ ਦੇਣਾ ਹੈ। ਖਸਮ ਛੋੜ ਦੂਜੈ ਲੱਗੇ ਡੁੱਬੇ ਸੇ ਬਣਜਾਰਿਆ, ਇਹਨਾਂ ਨੇ ਆਪ ਹੀ ਡੁੱਬਣਾ ਤੇ ਤੇਰਾ ਬੇੜਾ ਵੀ ਡੋਬ ਦੇਣਾ। ਤਿਤ ਸਰਬ ਰੜੈ ਭਈ ਨਿਵਾਸਾ, ਪਾਣੀ ਪਾਵਕ ਤਿਨ ਹੈ ਕੀਆ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤਹ ਡੂਬੀਅਲੇ। ਆਓ ਪਿਆਰਿਓ, ਮੇਰੇ ਬਾਬੇ ਨਾਨਕ ਨੇ ਇਸ ਚੌਧਰੀ ਤੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਇਹਦੇ ਤਨ ਦਾ, ਇਹਦੇ ਮਨ ਦਾ ਕੋਹੜ ਵੀ ਦੂਰ ਕਰ ਦਿੱਤਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।